ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ Anhadh Arts Boutique channel ਦੇ ਉੱਤੇ, ਜਿੱਥੇ ਅੱਜ ਤੁਹਾਨੂੰ ਮੈਂ ਇੱਕ ਹੋਰ ਗਰਮ ਸੂਟਾਂ ਦੀ ਵੀਡੀਓ ਦੇ ਨਾਲ ਲੱਗਾ ਆ ਸ਼ੁਰੂਆਤ ਕਰਵਾਉਣ। ਉੱਥੇ ਮੈਂ ਦੱਸ ਦਿੰਦਾ ਕਿ ਸੰਡੇ ਨੂੰ ਵੀਡੀਓ ਪੈਣੀ ਆ ਗਰਮ ਸੂਟਾਂ ਦੀ, ਜਿਹਦੇ ਉੱਤੇ ਆਪਾਂ ਲਾਤੀ ਆ ਸੇਲ। ਅੱਜ ਦੀ ਵੀਡੀਓ ਜਿਹੜੀ ਆ, ਇਹ ਵੀ ਸਮਝੋ ਕਿ ਸੇਲ ਵਾਲੀ ਆ। ਇਹ ਸੂਟ ਮਾਰਕੀਟ ਦੇ ਵਿੱਚ 550, 650, 750 ਤੱਕ ਵੀ ਵਿਕ ਚੁੱਕੇ ਆ। ਸੋ ਅੱਜ ਅਸੀਂ ਤੁਹਾਨੂੰ ਜਿਹੜੇ ਸੂਟ ਦੇ ਦੇਣੇ ਆ, ਬਹੁਤ ਪਿਆਰੇ ਤੇ ਬਹੁਤ ਰੀਜ਼ਨੇਬਲ ਦਊਂਗਾ। ਤੇ ਉਹੀ ਤੁਹਾਨੂੰ ਮੈਂ ਆਫਰ ਜਿਹੜੀ ਆ ਉਹ ਦੇਣੀ ਦੇਣੀ ਆ ਹਰ ਵਾਰ ਦੀ ਤਰ੍ਹਾਂ ਕਿ ਤੁਸੀਂ ਮੇਰੇ ਕੋਲ 2000, 2500 ਦੀ ਸ਼ਾਪਿੰਗ ਕਰਦੇ ਜੇ ਤੇ ਇੱਕ ਸੂਟ ਗਿਫਟ ਵਜੋਂ ਫ੍ਰੀ ਮੈਂ ਭੇਜੂੰਗਾ ਤੁਹਾਨੂੰ, ਕੋਈ ਵੀ ਸੂਟ ਹੋ ਸਕਦਾ ਮੇਰੀ ਚੋਇਸ ਦਾ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ, ਵੀਡੀਓ 'ਚ ਚੈੱਕ ਕਰਾਊਂਗਾ ਰੇਟ, ਨਾਲੇ ਕਰਾਊਂਗਾ ਤੁਹਾਨੂੰ ਮੈਂ ਡਿਜ਼ਾਈਨ ਚੈੱਕ। ਗਰਮ ਸੂਟਾਂ ਦੀ ਵੀਡੀਓ ਜੇ, ਬਹੁਤ ਪਿਆਰੇ ਪਿਆਰੇ ਸੂਟ ਨੇ। ਕੱਲ੍ਹ ਨੂੰ ਆਉਣ ਵਾਲੀ ਵੀਡੀਓ ਜਿਹੜੀ ਆਉਣੀ ਆ ਸੰਡੇ ਦੀ, ਉਹਦੇ ਵਿੱਚ ਗਰਮ ਸੂਟਾਂ ਦੇ ਉੱਤੇ ਸੋਹਣੀ ਆਫਰ ਦਊਂਗਾ ਘੈਂਟ। ਸੇਲ ਲਾ ਕੇ ਮੈਂ ਕਲੀਅਰ ਕਰ ਦੇਣੇ ਸਾਰੇ ਬਸ ਹੁਣ, ਕਿਉਂਕਿ ਇਸ ਤੋਂ ਬਾਅਦ ਫਿਰ ਅੱਗੇ ਪਾਰਟੀ ਵੇਅਰ ਸ਼ੁਰੂ ਆ ਸਾਰਾ ਹੀ ਹੁਣ ਜਿੰਨਾ ਵੀ ਆ। ਫਿਲਹਾਲ ਜਿਹੜਾ ਗਰਮ ਸਟਾਕ ਆ ਉਹ ਆਪਾਂ ਛੇਤੀ ਖਤਮ ਕਰ ਦੇਣਾ ਅੱਜ ਦੀ ਵੀਡੀਓ 'ਚ ਤੇ ਕੱਲ੍ਹ ਦੀ ਵੀਡੀਓ 'ਚ। ਜਲਦੀ ਜਲਦੀ ਬੁੱਕ ਕਰ ਲਿਓ, ਲੇਟ ਨਾ ਆਇਓ। ਇਹ ਨਾ ਹੋਵੇ ਕਿ ਤੁਸੀਂ ਲੇਟ ਵੀਡੀਓ ਵੇਖੋ ਤੇ ਮੁੜ ਕੇ ਆਫਰ ਨੂੰ ਮਿਸ ਕਰ ਬਵੋ। ਸੋ ਆਜੋ ਵੀਡੀਓ ਕਰਦੇ ਹਾਂ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ ਕਿਹੜੇ ਆ, ਘੈਂਟ ਘੈਂਟ ਜੇ, ਸੋਹਣੇ ਸੋਹਣੇ ਜੇ। ਕਰਨ ਲੱਗਾ ਮੈਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ। ਪ੍ਰਿੰਟ ਚੈੱਕ ਕਰ ਲਿਓ ਸਾਰੇ। ਅੱਜ ਦੇ ਪ੍ਰਿੰਟ ਜਿਹੜੇ ਨੇ ਇੱਕ ਤੋਂ ਇੱਕ ਸੋਹਣੇ ਆਉਣ ਲੱਗੇ ਆ, ਘੈਂਟ ਘੈਂਟ ਆਉਣ ਲੱਗੇ ਆ। ਤੇ ਚੈੱਕ ਕਰਿਓ ਡਿਜ਼ਾਈਨ ਇਹਨਾਂ ਦੇ ਪ੍ਰਿੰਟਾਂ ਦੇ ਤੇ ਕੁਆਲਿਟੀ। ਕੁਆਲਿਟੀ ਤੁਹਾਨੂੰ ਮੈਂ ਦਿਖਾ ਦਿੰਦਾ। ਬਹੁਤ ਸੋਹਣਾ ਸੌਫਟ ਫੈਬਰਿਕ ਆ, ਬਹੁਤ ਸ਼ਾਨਦਾਰ ਕੁਆਲਿਟੀ ਦੇ ਨਾਲ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆ, ਬਹੁਤ ਪਿਆਰਾ ਐਨ ਸੌਫਟ ਵਾਲੀ ਕੁਆਲਿਟੀ ਆ। ਤੇ ਕੱਟ ਜਿਹੜੀ ਜੇ ਇਹਦੀ 1.65 70 ਦੀ ਆਉਂਦੀ ਜੇ, ਬੜੇ ਆਰਾਮ ਦੇ ਨਾਲ ਸੂਟ ਜਿਹੜਾ ਜੇ ਪਲਾਜ਼ੋ ਦੇ ਨਾਲ ਸਟਿਚ ਹੋ ਜਾਂਦਾ ਆ। ਤੇ ਪ੍ਰਿੰਟ ਚੈੱਕ ਕਰੀ ਜਾਇਓ, ਬਹੁਤ ਸੋਹਣੇ ਸੋਹਣੇ ਨੇ। ਤੇ ਬਾਟਮ ਜਿਹੜੀ ਜੇ ਉਹ ਵੀ ਸੇਮ ਫੈਬਰਿਕ ਦੀ ਆਉਣੀ ਆ, ਪੂਰੀ ਸੌਫਟ ਵਾਲੀ। ਇਹ ਹਾਰਡ ਵਾਲਾ ਫੈਬਰਿਕ ਨਹੀਂਗਾ, ਸੌਫਟ ਵਾਲਾ ਆ ਸਾਰਾ ਹੀ ਇਹ, ਬਿਨਾਂ ਸਟੋਲ ਤੋਂ, ਬਿਨਾਂ ਦੁਪੱਟੇ ਤੋਂ ਜੇ। ਪ੍ਰਿੰਟ ਚੈੱਕ ਕਰੀ ਜਾਇਓ, ਬੜੇ ਸੋਹਣੇ ਸੋਹਣੇ ਪ੍ਰਿੰਟ ਨੇ ਇਹਦੇ ਵਿੱਚ। ਸ਼ਿਪਿੰਗ ਜਿਹੜੀ ਆਪਾਂ ਫ੍ਰੀ ਦਵਾਂਗੇ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ। 450 ਦਾ ਸਿੰਗਲ ਸੂਟ ਜੇ ਤੇ ਦੋ 800 ਰੁਪਈਏ ਦੇ ਵਿੱਚ, ਜਿਹਨੂੰ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਇਹਨਾਂ ਸੂਟਾਂ ਨੂੰ। ਪਹਿਲਾਂ ਵੀ ਆਪਾਂ ਬਹੁਤ ਵਾਰੀ ਤੁਹਾਨੂੰ ਇਹ ਸਟਾਕ ਜਿਹੜਾ ਦੇ ਚੁੱਕੇ ਆ ਤੇ ਇਸ ਵਾਰੀ ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਪ੍ਰਿੰਟ ਜਿਹੜੇ ਆ ਉਹ ਕਰਾਤੇ ਤੁਹਾਡੇ ਵਾਸਤੇ ਆਪਾਂ ਰੀਸਟਾਕ। ਆਹ ਚੈੱਕ ਕਰੋ, ਇਹਨਾਂ ਦੇ ਤੁਸੀਂ ਸਰਦੀਆਂ ਵਾਲੇ ਕੋਟ ਸੈੱਟ ਵੀ ਬਣਾ ਸਕਦੇ ਜੇ, ਨਾਈਟ ਸੂਟ ਬਣਾ ਸਕਦੇ ਜੇ, ਕੁਝ ਵੀ ਇਹਨਾਂ ਦਾ ਜਿਹੜਾ ਜੇ ਤੁਸੀਂ ਬੜੇ ਮਜ਼ੇ ਨਾਲ ਰੈਡੀ ਕਰ ਸਕਦੇ ਜੇ। ਸੂਟ ਬਣਾਉਣੇ, ਸੂਟ ਬਣਾ ਸਕਦੇ ਜੇ। ਜਿਹੜੇ ਡੇਲੀ ਵੀਅਰ ਚ ਪਾਉਣ ਵਾਲੇ ਆ, ਘਰ ਪਾਉਣ ਵਾਲੇ ਆ, ਉਹਨਾਂ ਵਾਸਤੇ ਵੀ ਬਹੁਤ ਸੋਹਣੀ ਆਪਸ਼ਨ ਆ ਇਹ। ਇਹ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਹੋ ਜਾਂਦੇ ਆ, ਕੋਈ ਚੱਕਰ ਨਹੀਂਗਾ, ਲਾਈਨਿੰਗ ਦੀ ਵੀ ਨਹੀਂ ਲੋੜ ਪੈਂਦੀ ਇਹਨੂੰ। ਤੇ ਫੈਬਰਿਕ ਜਿਹੜਾ ਜੇ ਬਹੁਤ ਜ਼ਿਆਦਾ ਸੋਹਣਾ ਸੌਫਟ ਵਾਲਾ। ਰੇਟ ਦੇ ਦਿੱਤਾ ਤੁਹਾਨੂੰ ਇਹਦਾ ਸਿਰਫ ਤੇ ਸਿਰਫ 450 ਦਾ ਸਿੰਗਲ ਸੂਟ, ਤੇ ਜੇ ਤੁਸੀਂ ਦੋ ਬੁੱਕ ਕਰ ਲੈਂਦੇ ਜੇ ਤੇ 800 ਰੁਪਈਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੇ। ਬੜੇ ਆਰਾਮ ਦੇ ਨਾਲ ਬਣਨਗੇ ਸੂਟ ਤੁਹਾਡੇ। ਤੇ ਇਹਦੇ ਵਿੱਚ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੋਹਣੀ ਜਿਹੀ ਆਫਰ ਜਿਹੜੀ ਅਸੀਂ ਦਿੰਨੇ ਤੁਹਾਨੂੰ ਹਰ ਵਾਰੀ, ਉਹ ਆਪਾਂ ਨਾਲ ਹੀ ਦੇਵਾਂਗੇ। 2000 ਦੀ ਸ਼ਾਪਿੰਗ ਦੇ ਉੱਤੇ ਇੱਕ ਸੂਟ ਗਿਫਟ ਵਜੋਂ ਫ੍ਰੀ ਭੇਜਾਂਗੇ, ਕੋਈ ਵੀ ਸੂਟ ਫ੍ਰੀ ਹੋ ਸਕਦਾ ਉਹ।
ਆ ਲਓ ਜੀ, ਪ੍ਰਿੰਟ ਸਾਰੇ ਹੀ ਬੜੇ ਸੋਹਣੇ ਸੋਹਣੇ ਨੇ। ਜਲਦੀ ਜਲਦੀ ਬੁੱਕ ਕਰ ਲਿਓ ਤੇ ਸ਼ਿਪਿੰਗ ਜਿਹੜੀ ਜੇ ਉਹ ਆਪਾਂ ਫ੍ਰੀ ਦਵਾਂਗੇ। ਰੇਟ ਆ ਜਾਣਾ ਜੇ ਇਹਨਾਂ ਦਾ ਸਿਰਫ ਤੇ ਸਿਰਫ 450 ਰੁਪਏ ਸਿੰਗਲ ਦਾ। ਜੇ ਤੁਸੀਂ ਦੋ ਬੁੱਕ ਕਰ ਲੈਂਦੇ ਜੇ ਤੇ ਤੁਹਾਨੂੰ ਮਿਲ ਜਾਣੇ ਆ 800 ਰੁਪਏ ਦੇ ਵਿੱਚ। ਕੰਟਰਾਸਟ ਮੈਚਿੰਗਾਂ ਜਿਹੜੀਆਂ ਜੇ ਉਹ ਤੁਸੀਂ ਵੇਖ ਲਿਓ, ਬਹੁਤ ਸੋਹਣੀਆਂ ਸੋਹਣੀਆਂ ਨੇ, ਬਹੁਤ ਪਿਆਰੀਆਂ ਪਿਆਰੀਆਂ ਨੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਡਿਜ਼ਾਈਨ ਜਿਹੜੇ ਜੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਨੇ ਸਾਰੇ ਹੀ ਇਹਨਾਂ ਦੇ। ਆ ਲਓ ਜੀ, ਚੈੱਕ ਕਰੋ ਪ੍ਰਿੰਟ ਇਹਨਾਂ ਦੇ। ਸ਼ਿਪਿੰਗ ਫ੍ਰੀ ਜੇ, ਬਹੁਤ ਸੋਹਣੇ ਸੋਹਣੇ ਸੂਟ ਨੇ। ਕੱਟ ਜਿਹੜੀ ਇਹਨਾਂ ਦੀ ਆਉਣ ਵਾਲੀ ਆ, ਉਹ ਮੈਂ ਤੁਹਾਨੂੰ ਦੱਸ ਦਿੱਤਾ, 1 65 70 ਦੀ ਵੱਡੇ ਬਰ ਦੇ ਵਿੱਚ ਕੱਟ ਆ ਤੇ ਬਿਨਾਂ ਦੁਪੱਟਿਆਂ ਤੋਂ, ਬਿਨਾਂ ਸਟਾਲਾਂ ਤੋਂ। ਕੱਲ੍ਹ ਨੂੰ ਜਿਹੜੀ ਸੰਡੇ ਨੂੰ ਵੀਡੀਓ ਆਉਣੀ ਆ, ਉਹ ਸਟਾਲ ਵਾਲੇ ਸੂਟਾਂ ਦੀ ਆਉਣੀ ਸਾਰਿਆਂ ਦੀ। ਉਹਦੇ ਉੱਤੇ ਦਊਂਗਾ ਤੁਹਾਨੂੰ ਮੈਂ ਇੱਕ ਸੋਹਣੀ ਜਿਹੀ ਆਫਰ ਤੇ ਸੇਲ ਬੜੀ ਵੱਡੀ, ਜਿਹੜੀ ਮਿਸ ਨਾ ਕਰਿਓ। ਕੱਲ੍ਹ ਐਤਵਾਰ ਨੂੰ ਹੋਊਗੀ ਉਹ। ਅੱਜ ਦੀ ਵੀਡੀਓ 'ਚ ਨਾ ਜਿੱਥੇ ਤੁਹਾਨੂੰ ਮੈਂ ਇਹ ਸੂਟ ਦੇਣੇ ਆ ਨਾ, ਇਹਦੇ ਨਾਲ ਮੈਂ ਥੋੜ੍ਹੇ ਜਿਹੇ ਸੂਟ ਤੁਹਾਨੂੰ ਪਾਰਟੀ ਵੇਅਰ ਟਾਈਪ ਦੇਣੇ ਆ ਬਿਨਾਂ ਦੁਪੱਟਿਆਂ ਤੋਂ, ਉਹ ਵੀ ਸੇਮ ਰੇਟ 'ਚ ਆਉਣੇ ਜੇ, ਉਹ ਵੀ ਚੈੱਕ ਕਰ ਲਿਓ ਸਟਾਕ, ਇਸੇ ਵੀਡੀਓ ਦੇ ਲਾਸਟ ਤੱਕ ਚੱਲਦੇ ਰਹੋ। ਆ ਲਓ ਜੀ, ਚੈੱਕ ਕਰੋ ਪ੍ਰਿੰਟ ਸਾਰੀਆਂ, ਮੈਚਿੰਗਾਂ ਸਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਮੈਚਿੰਗਾਂ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇਹ ਤੁਸੀਂ ਇਹਦੇ ਵਿੱਚ ਨਾ ਇਦਾਂ ਦੇ ਪ੍ਰਿੰਟ ਆ ਆਪਣੇ ਕੋਲ ਜਿਹੜੇ ਤੁਸੀਂ ਬਜ਼ੁਰਗਾਂ ਵਾਸਤੇ ਵੀ ਬਣਾ ਸਕਦੇ ਜੇ, ਸਿਆਣਿਆਂ ਵਾਸਤੇ ਵੀ ਬਣਾ ਸਕਦੇ ਜੇ, ਤੇ ਤੁਸੀਂ ਗਰਲਿਸ਼ ਲੁੱਕ ਦੇ ਵਿੱਚ ਵੀ ਪ੍ਰਿੰਟ ਜਿਹੜੇ ਜੇ ਉਹ ਲੈ ਸਕਦੇ ਜੇ। ਆ ਲਓ ਜੀ, ਆ ਵੀ ਮੈਚਿੰਗ ਸੋਹਣੀ ਜਿਹੀ ਚੈੱਕ ਕਰੋ। ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ ਤੇ ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਆ। ਸਭ ਤੋਂ ਵੱਡੀ ਚੀਜ਼ ਤਾਂ ਇਹਦੀ ਆ ਕੁਆਲਿਟੀ, ਕਿਉਂਕਿ ਕੁਆਲਿਟੀ ਕਰਕੇ ਹੀ ਸੂਟ ਵਿਕਦੇ ਆ। ਬਾਜ਼ਾਰ 'ਚ ਤਾਂ ਸਸਤੇ ਵੀ ਬਹੁਤ ਮਿਲ ਜਾਣਗੇ, ਪਰ ਤੁਹਾਨੂੰ ਕੁਆਲਿਟੀ ਨਹੀਂ ਮਿਲਣੀ ਇਹਦੇ ਨਾਲ ਦੀ। ਕੁਆਲਿਟੀ ਦਊਂਗਾ ਤੁਹਾਨੂੰ ਮੈਂ ਪੂਰੀ ਗਰੰਟੀ ਦੇ ਨਾਲ। ਰੇਟ ਦਊਂਗਾ ਬਹੁਤ ਪਿਆਰਾ, ਸਿਰਫ ਤੇ ਸਿਰਫ 450 ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਦੋ ਸੂਟ ਆਉਣੇ ਆ 800 ਰੁਪਏ ਦੇ ਵਿੱਚ, ਸਿੰਗਲ ਆਉਣਾ 450 ਦਾ। ਆ ਲਓ ਜੀ, ਮੈਚਿੰਗਾਂ ਸਭ ਤੋਂ ਸੋਹਣੀਆਂ ਦਊਂਗਾ, ਕੁਆਲਿਟੀ ਸਭ ਤੋਂ ਘੈਂਟ ਦਊਂਗਾ, ਪ੍ਰਿੰਟ ਬਹੁਤ ਸੋਹਣੇ ਨੇ, ਰੇਟ ਬਹੁਤ ਟੌਪ ਦਾ, ਸਿਰਫ 450 ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਪ੍ਰਿੰਟ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਪ੍ਰਿੰਟ ਵੇਖ ਲਿਓ, ਕੁਆਲਿਟੀ ਵੇਖ ਲਿਓ ਤੇ ਰੇਟ ਕੰਪੇਅਰ ਨਾ ਕਰਿਓ ਕਿਸੇ ਦੇ ਨਾਲ ਵੀ, ਕਿਉਂਕਿ ਮੈਨੂੰ ਪਤਾ ਨਹੀਂ ਕੌਣ ਕੀ ਦਿੰਦਾ ਹੈ, ਕਿੰਨੇ ਦਾ ਦਿੰਦਾ ਹੈ ਤੁਹਾਨੂੰ, ਪਰ ਮੇਰੀ ਗਰੰਟੀ ਇਹ ਹੈ ਕਿ ਕੁਆਲਿਟੀ ਤੇ ਤੁਹਾਨੂੰ ਮੈਂ ਦੇਊਂਗਾ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ, ਜਿਹੜੇ ਕਿ ਤੁਹਾਨੂੰ ਛੇਤੀ ਕੀਤੇ ਬਾਜ਼ਾਰ ਚੋਂ ਕਿਤੋਂ ਨਹੀਂ ਮਿਲਣੇ। ਰੇਟ ਸਿਰਫ ਤੇ ਸਿਰਫ 450 ਰੁਪਏ ਸਿੰਗਲ ਦਾ, ਦੋ 800 ਦੇ। ਇਹ ਤੋਂ ਬਾਅਦ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ ਆ ਕਢਾਈਆਂ ਵਾਲੇ ਨੇ, ਰੇਟ ਤੁਹਾਨੂੰ ਮੈਂ ਦੱਸ ਦਿੰਦਾ, ਉਹਦਾ ਵੀ ਸੇਮ ਆ ਜਾਣਾ, ਸ਼ਿਪਿੰਗ ਆ ਜਾਣੀ ਫ੍ਰੀ ਉਹਨਾਂ ਦੇ ਉੱਤੇ ਵੀ। ਕਲਰ ਚੈੱਕ ਕਰਿਓ ਔਰੰਜ, ਜਿਹੜਾ ਕਿ ਸਭ ਤੋਂ ਵੱਧ ਡਿਮਾਂਡ ਆਉਂਦੀ ਹੈ ਕਲਰ ਦੀ, ਉਹੀ ਕਲਰ ਆਪਾਂ ਤੁਹਾਡੇ ਵਾਸਤੇ ਰੈਡੀ ਕੀਤਾ। ਡਿਜ਼ਾਈਨ ਦੇ ਦਿੱਤਾ ਸਿੰਧੀ ਬੂਟੀ ਦਾ, ਬਾਜੂ ਵਰਕ ਨਾਲ ਦੇ ਦਿੱਤਾ ਜੇ ਤੁਹਾਨੂੰ। ਕਰੇਪ ਸਿਲਕ ਦਾ ਸੂਟ ਜੇ, ਰੇਟ ਆ ਗਿਆ ਜੇ 450 ਰੁਪਏ, ਸ਼ਿਪਿੰਗ ਆ ਗਈ ਜੇ ਫ੍ਰੀ, ਦੋ ਸੂਟ 800 ਰੁਪਏ ਦੇ ਵਿੱਚ। ਤੇ ਇਸੇ ਦੇ ਵਿੱਚ ਹੀ ਇੱਕ ਆਪਣੇ ਕੋਲ ਆ ਗਿਆ ਬਲੈਕ ਸੂਟ, ਇਹ ਵੀ ਦੇ ਦਿੱਤਾ ਆਪਾਂ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ, ਰੇਟ ਸੇਮ ਉਹੀ।
ਤੇ ਆਹ ਰਹੇ ਜੀ ਅੱਗੇ ਆਪਣੇ ਕੋਲ ਸੂਟ ਜਿਹੜੇ ਆਪਾਂ ਪਹਿਲਾਂ ਵੀ ਵੀਡੀਓ 'ਚ ਦਿੱਤੇ ਸੀ, ਹੁਣ ਆਪਣੇ ਕੋਲ ਫਿਰ ਇੱਕ ਇੱਕ ਦੋ ਦੋ ਪੀਸ ਆਏ ਆ। ਜਿਨ੍ਹਾਂ ਜਿਨ੍ਹਾਂ ਦੇ ਆਰਡਰ ਕਹਿ ਰਹਿੰਦੇ ਸੀਗੇ, ਉਹ ਬੁੱਕ ਕਰ ਲਿਓ ਦੁਬਾਰੇ ਹੁਣ। ਇਹਨਾਂ ਸੂਟਾਂ ਦਾ ਜਿਹੜਾ ਫੈਬਰਿਕ ਆਉਂਦਾ ਜੇ, ਉਹ ਆਉਂਦਾ ਜੀ ਵਿਸਕੋਸ ਔਰਗੈਂਜਾ ਦਾ, ਬਹੁਤ ਸੋਹਣਾ ਵਰਕ ਆਉਂਦਾ ਜੇ, ਨੈਕ ਦਾ ਡਿਜ਼ਾਈਨ ਜੇ ਬਹੁਤ ਪਿਆਰਾ ਜਿਹਾ, ਪੈਨਲ ਵਰਕ ਨਾਲ ਘੇਰਾ। ਰੇਟ ਸਿਰਫ 450 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਅੱਗੇ ਕਲਰ ਚੈੱਕ ਕਰ ਲਿਓ, ਆ ਗਈ ਗੋਲਡਨ ਸ਼ੇਡ, ਬੜੀ ਪਿਆਰੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਬਹੁਤ ਜ਼ਿਆਦਾ ਇਹਦੀ ਡਿਮਾਂਡ ਆਉਂਦੀ ਸੀ ਕਲਰ ਦੀ, ਸੋ ਇਹ ਵੀ ਕਲਰ ਹੋ ਗਿਆ ਜੇ ਰੀਸਟਾਕ ਆਪਣੇ ਕੋਲ। ਅੱਗੇ ਆ ਗਿਆ ਬਲੂ, ਜਾਮਣੀ ਸ਼ੇਡ ਆ, ਬਲੂ ਨਹੀਂ ਗੀ, ਜਾਮਣੀ ਸੂਟ ਤੇ ਬਹੁਤ ਜ਼ਿਆਦਾ ਸੋਹਣੀ ਕਢਾਈ ਦੇ ਨਾਲ, ਜਿਹਦੇ ਵਿੱਚ ਵਰਕ ਵੇਖ ਸਕਦੇ ਜੇ ਤੁਸੀਂ, ਨੈਕ ਦਾ ਡਿਜ਼ਾਈਨ ਹੈਵੀ ਜਿਹਾ ਚੈੱਕ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਆ ਗਿਆ ਜੇ ਮੋਰ ਪੰਖੀਆ ਕਲਰ, ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਇਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਜੇ, 450 ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਜੀ ਦੋ ਸੂਟ ਤੁਹਾਨੂੰ ਇਹ 'ਚ ਦੇ ਦਿੱਤੇ ਆਪਾਂ, ਇੱਕ ਪ੍ਰਿੰਟ ਦੇ ਦਿੱਤੇ ਤੇ ਇੱਕ ਦੇ ਦਿੱਤੇ ਕਢਾਈ ਵਾਲੇ। ਸਟਾਕ ਹੈ ਨਹੀਂ ਜ਼ਿਆਦਾ ਕੁਝ ਵੀ ਜ਼ਿਆਦਾ ਦੇਣ ਵਾਸਤੇ ਤੁਹਾਨੂੰ, ਜੋ ਹੈਗਾ ਸੀਗਾ ਸੋ ਉਹੀ ਤੁਹਾਨੂੰ ਭੇਜ ਦਿੱਤਾ, ਉਹ ਦੇ ਦਿੱਤਾ। ਤੁਸੀਂ ਆਪਣੇ ਆਰਡਰ ਜਲਦੀ ਜਲਦੀ ਬੁੱਕ ਕਰ ਲਿਓ। ਜਿਹੜੀ ਕੱਲ੍ਹ ਸੰਡੇ ਦੀ ਸੇਲ ਆਉਣ ਲੱਗੀ ਆ, ਬਹੁਤ ਸੋਹਣੀ ਆਊਗੀ ਉਹ ਵੀ, ਉਹਦੇ ਵਿੱਚ ਸੂਟ ਦਊਂਗਾ ਤੁਹਾਨੂੰ ਮੈਂ ਸਾਰੇ ਹੀ, ਜਿੰਨੇ ਵੀ ਆ ਸਟਾਲ ਵਾਲੇ ਤੇ ਬਿਨਾਂ ਸਟਾਲ ਤੋਂ ਪਸ਼ਮੀਨਾ ਦੇ ਗਰਮ, ਸਾਰੇ ਪਾ ਕੇ ਵੀਡੀਓ ਤੁਹਾਨੂੰ ਦੇ ਦੇਣੇ ਆ, ਬੁੱਕ ਕਰ ਲਿਓ। ਇੱਥੋਂ ਤੱਕ ਵੀਡੀਓ ਜਿਹੜੀ ਆ, ਇਹਨੂੰ ਹੁਣ ਆਪਾਂ ਸਮਾਪਤੀ ਕਰ ਦਿੰਦੇ ਆ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।